ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੱਲ੍ਹ ਦਾ ਨੈੱਟ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਇੱਕ ਲਿਖਤੀ ਬਿਆਨ ਪੜ੍ਹਿਆ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਸਾਫ਼ ਪੱਧਰੀ ਗੱਲ ਇਹ ਕੀਤੀ ਹੈ ਵੀ ਜਿਹੜਾ ਖਾਲਸਾ ਰਾਜ ਹੈ, ਜਿਹੜਾ ਰਾਜ ਭਾਗ ਦੀ ਪ੍ਰਾਪਤੀ ਆ, ਉਹਦੇ ਉੱਪਰ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕੀਤਾ ਜਾਊਗਾ। ਰਾਜ ਬਿਨਾ ਨਹਿ ਧਰਮ ਚਲੇ ਹੈ।
ਧਰਮ ਬਿਨਾ ਸਭ ਦਲੇ ਮਲੇ ਹੈ।
ਵੀ ਇਹ ਰਾਜ ਤੋਂ ਬਿਨਾ ਕੁਝ ਵੀ ਸਾਨੂੰ ਪ੍ਰਾਪਤ ਨਹੀਂ ਹੋ ਸਕਦਾ। ਜੇਕਰ ਰਾਜ ਹੈ ਤੇ ਧਰਮ ਵਧੀਆ ਰਹੇਗਾ। ਸੋ ਇਸ ਕਰਕੇ ਉਹਦੇ ਉੱਪਰ ਜਿਹੜਾ ਸੰਘਰਸ਼ੀ ਬੰਦਾ, ਉਹ ਕਦੀ ਵੀ ਸਮਝੌਤਾ ਨਹੀਂ ਕਰਦਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਇਸ ਬਿਆਨ ਦੀ ਸ਼ਲਾਘਾ ਕਰਦੇ ਹਾਂ ਤੇ ਪੂਰੇ ਦੁਨੀਆ ਭਰ ਦੇ ਲੋਕਾਂ ਨੂੰ ਉਹਨਾਂ ਨੇ ਦੱਸ ਦਿੱਤਾ ਵੀ ਜਿਹੜਾ ਖਾਲਿਸਤਾਨ ਹੈ, ਖਾਲਸਾ ਰਾਜ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੈ, ਉਹ ਆਊਗਾ ਤੇ ਆ ਕੇ ਰਹਿਣਾ, ਉਹਦੇ ਵਾਸਤੇ ਸੰਘਰਸ਼ ਸਿੱਖ ਕਰਦਾ ਰਹੂਗਾ।
ਵੇਖੋ ਵੀ ਜਿਹੜਾ ਖਾਲਸਾ ਰਾਜ ਆ, ਭਾਈ ਅੰਮ੍ਰਿਤਪਾਲ ਨੇ ਸਿੱਧੀ ਤੇ ਇੱਕ ਸਪਸ਼ਟ ਜਿਹੀ ਗੱਲ ਕਰਤੀ ਆ ਵੀ ਮੈਂ ਖਾਲਸਾ ਰਾਜ ਦਾ ਹਾਮੀ ਆ, ਇਸ ਰਾਹ ਤੇ ਚੱਲਿਆ। ਮੈਂ ਜਦੋਂ ਪੰਜਾਬ ਆਇਆ ਸੀ ਜਾਂ ਜਦੋਂ ਦਾ ਉਹ ਇਸ ਸੰਘਰਸ਼ ਦੇ ਵਿੱਚ ਪਏ ਨੇ, ਉਹਨਾਂ ਨੇ ਕਿਹਾ ਵੀ ਭਾਵੇਂ ਪਰਿਵਾਰ ਨੂੰ ਪਿੱਠ ਵਿਖਾਉਣੀ ਪਵੇ, ਪਰ ਪੰਥ ਨੂੰ ਕਦੀ ਪਿੱਠ ਨਹੀਂ ਵਿਖਾਉਣੀ। ਵੀ ਖਾਲਿਸਤਾਨ ਦੇ ਜਾਂ ਖਾਲਸਾ ਰਾਜ ਤੇ ਜੇ ਆਪਣੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਣਾ ਕਿ ਅਸੀਂ ਸਮਝੌਤਾ ਕਰ ਲਾਂਗੇ। ਸੋ ਜਿਵੇਂ ਇਤਿਹਾਸ ਦੇ ਵਿੱਚ ਉਹਨਾਂ ਨੇ ਇੱਕ ਉਹ ਚਿੱਠੀ ਦੇ ਵਿੱਚ ਵੀ ਇੱਕ ਘਟਨਾ ਲਿਖੀ ਆ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ ਤੇ ਇੱਕ 14 ਕੁ ਸਾਲ ਦੀ ਬੱਚੇ ਦੀ ਮਾਤਾ ਨੇ ਕਿਹਾ ਵੀ ਇਹ ਬੱਚਾ ਸਿੱਖ ਨਹੀਂ ਆ, ਤੇ ਉਹਨੇ ਕਿਹਾ ਵੀ ਮੈਂ ਸਿੱਖ ਆ ਪਰ ਇਹ ਮੇਰੀ ਮਾਂ ਨਹੀਂ ਆ। ਤੇ ਇਸ ਕਰਕੇ ਭਾਈ ਸਾਹਿਬ ਦੀ ਸਿੱਧੀ ਤੇ ਸਪਸ਼ਟ ਇਹ ਗੱਲ ਆ ਵੀ ਜੇ ਮੇਰੇ ਮਾਤਾ